ਸਾਰੇ ਜਣੇ ਅਲਰਟ ਰਿਹਾ ਕਰੋ।
ਮੈਂ ਜਾਣ ਡਿਆ ਭਾਈ ਪਿੰਡ ਵਾਲੀ ਸੜਕ ਤੇ।
ਰਾਤ ਸਾਢੇ ਦਸ ਹਨੇਰਾ ਜਾ।
ਰਾਤ ਸਾਢੇ ਦਸ, ਸਾਢੇ ਦਸ ਸੀ, ਇੱਕ ਤੇ ਤਿੰਨ ਜਾਣੇ ਤੇ ਇੱਕ ਤੇ ਦੋ ਜਣੇ, ਤੇ ਉਹਨਾਂ ਬਸ ਆਣ ਕੇ ਘੇਰ ਲਿਆ ਮੈਨੂੰ।
ਹੂੰ ਹੂੰ ਤੇਰਾ ਇੰਨਾ ਸਰੀਰ ਹੀ ਤੇ ਕਦਮ ਨਹੀਂ ਮਾਰਿਆ।
ਉਹ ਐੜੇ ਐੜੇ ਦਾਤਰ ਲਈ ਫਿਰਦੇ।
ਨਹੀਂ ਬੱਧਾ, ਇਹ ਕਹਿੰਦਾ ਨਾ ਆਪੇ ਬੱਧਾ, ਠੀਕ ਆ। ਇਹ ਤਰ੍ਹਾਂ ਦਾ ਪਰਨਾ ਹੁਣੇ ਬੰਨ੍ਹ ਦੇ, ਰੁਪਈਆ ਪੰਜ ਸੌ ਮੈਂ ਦਊਂਗਾ, ਪੰਜ ਸੌ ਰੁਪਈਆ ਮੈਂ ਦਿੰਦਾ।
ਪੰਜ ਸੌ।
ਸਰ, ਵੈਸੇ ਤੇ ਬੰਨ ਲੈਣਾ।
ਹੋ ਟੁੱਟਿਆ ਸ਼ੀਸ਼ਾ ਦਿਲ ਦਾ ਨੀ ਅਸੀਂ ਕੀਚਰ ਕੀਚਰ ਹੋਏ,
ਕੀਚਰ ਕੀਚਰ ਰੋਏ।
ਆਹ ਵੇਖੋ, ਬੰਨ ਦੇਣਾ ਹੁਣੇ।
ਤੇਰੀਆਂ ਯਾਦਾਂ ਵਤਨ ਤੇ ਚਿੱਟੀਆਂ ਫੋਟੋ ਤੱਕ ਰੋਏ। ਆ ਮੁੰਡਾ ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ, ਸੂਟਾਂ ਨਾ ਲਾਉਂਦਾ ਹੋਵੇ, ਸਿਰਮੇ ਨਾ ਜਾਂਦਾ ਹੋਵੇ, ਪਰ ਪੈਂਦਾ
ਰੁਕੇ ਜਾਂਦੇ ਆ।
ਪਾਪੜ ਮਿਲਦੇ ਸੌ, ਇਹ ਝੂਠ ਨਾਲ ਚੋਰ ਪਾਪੜ ਮਿਲਦੇ ਆ।
ਹੈ।
ਮਾਰੇ ਇਹ ਤੋਂ ਇਹ ਤੋਂ ਝੂਠ ਬੋਲੇ ਤੇ ਬੜੇ ਝੂਠ ਬੋਲਣੇ ਪੈਂਦੇ ਆ।
ਸੌ ਪਾਪੜ
ਹਾਂ, ਤੁਹਾਡੇ ਤੇ ਪਕੌੜੇ ਖਾਂਦਾ ਰਿਹਾ, ਤੇਰੇ ਦੀ ਸੌ ਖਾ, ਝੂਠ ਨਾ ਬੋਲਿਆ ਕਰ, ਤੈਨੂੰ ਮੈਂ ਫੜ ਦੂੰ, ਇੱਕ ਸੱਚ ਬੋਲਾਂ ਅੱਜ
ਅੱਜ ਕੱਲ
ਉਸਤਾਦ ਜੀ, ਜੇ ਜਿਮ ਆ ਕੇ ਉਸਤਾਦ ਜੀ ਸਾਡੀ ਸਿਹਤ ਵਧੀਆ ਹੁੰਦੀ ਆ।
ਤੇਰੀ ਨੂੰ
ਕਿ ਨਹੀਂ ਯਾਰ। ਵੱਡੇ ਵੱਡੇ ਜੋ ਦੀਸੇ ਲੋਕ ਤੇਰੇ ਕੋ ਵਿਆਪੇ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਰਾਮ ਲਿਵ ਲਾਈ।
ਟੂ ਮਾਸੀ, ਟੂ ਮਾਮਾ, ਵਨ ਭੂਆ।
ਇੱਕ
ਉਹ ਭੇਜੀ ਮੈਨੂੰ ਪਹਾੜੀਆ ਸਾਹਿਬ ਦੀ।
ਹੈ
ਆਹ ਬੈਲਟਾਂ ਖਾਂਦੇ ਹੋ, ਬਹੁਤ ਵਾਇਰਲ ਹੋਏ। ਕਰੋ ਤੇ ਆਪਣੇ ਯਾਰਾਂ ਦੋਸਤਾਂ ਦੇ ਫੋਨ ਫੜ ਫੜ ਕੇ ਸਬਸਕ੍ਰਾਈਬ ਵੀ ਕਰਨੇ ਹੈਗੇ ਆ, ਕਿਉਂਕਿ ਇਹ ਸਭ ਜ਼ਰੂਰੀ ਹੈ। ਤੇ ਇੱਕ ਚੀਜ਼ ਹੋਰ, ਘੰਟੇ ਨੂੰ ਜ਼ਰੂਰ ਦਬਾਇਓ, ਕਿਉਂਕਿ ਘੰਟਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਮੈਂ ਕੈਮਰਾ ਖੋਲ ਤੇ ਹੌਲੀ ਹੌਲੀ ਨੂੰ ਕੱਲਾ ਕੱਲਾ ਪੇਜ ਦੇੜ, ਠੀਕ ਆ।
ਅੱਛਾ,
ਹੁਣੇ ਵੇਲੇ ਇਹ ਨਹੀਂ ਗੱਲ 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 ਝੂਠ ਬੋਲਣ ਦੀ ਹੁੰਦੀ ਆ।
ਆਪ ਨਹੀਂ ਬੰਨੀ ਨੇ, ਆ ਆਪ ਨਹੀਂ ਬੰਨੀ ਨੇ।
ਹੁਣ ਮੈਂ ਕਹਿੰਦਾ ਮੈਂ ਨਹੀਂ ਬੱਧਾ, ਇਹ ਕਹਿੰਦਾ ਨਾ ਆਪੇ ਬੱਧਾ, ਠੀਕ ਆ। ਇਹ ਤਰ੍ਹਾਂ ਦਾ ਪਰਨਾ ਹੁਣੇ ਬੰਨ੍ਹ ਦੇ, ਰੁਪਈਆ ਪੰਜ ਸੌ ਮੈਂ ਦਊਂਗਾ, ਪੰਜ ਸੌ ਰੁਪਈਆ ਮੈਂ ਦਿੰਦਾ।
ਪੰਜ ਸੌ।
ਗੱਲ ਝੂਠ ਬੋਲਣ ਦੀ ਆ ਵੀ ਝੂਠ ਨਾ ਝੂਠ ਨਾ ਬੰਦਾ ਬੋਲੇ।
ਨਹੀਂ ਸਰ, ਸੱਚੀ ਮੈਂ ਬੰਨਿਆ ਵਾ।
ਉਹ ਹੁਣੇ ਪੁੱਤ ਤੂੰ ਬੰਨ, ਤੇਰੇ ਗਾੜੀ ਕੈਮਰਾ ਕਰਦੇ ਆਪਾਂ, ਕੱਲਾ ਕੱਲਾ ਲੜ ਖੋਲ ਤੇ ਹੁਣੇ ਪਰਨਾ ਬੰਨ।
ਪੰਜ ਸੌ ਰੁਪਏ ਲੈ ਲਾ, ਹੋਰ ਕੀ ਚੀਜ਼ ਆਈ
ਇਹ ਕਿਹੜਾ ਕੰਮ ਤੇਰੇ ਗਾੜੀ ਆਪਾਂ ਕੈਮਰਾ ਸ਼ੀਸ਼ਾ ਕਰ ਦਿੰਦੇ ਆ। ਖੋਲੋ, ਕੱਲਾ ਕੱਲਾ ਲੜ ਲਿਆਓ।
ਬੰਨ ਲੇਗਾ? ਲੱਗਣ ਤੇ ਤਗੜਾ ਹੀ ਦਿਆ ਮੈਨੂੰ, ਜਿਸ ਤਰ੍ਹਾਂ ਕੌਨਫੀਡੈਂਸ ਨਾਲ ਬੋਲਣ ਦਿਆ।
ਓਏ ਫੇਰ ਕੀ ਹੋ ਗਿਆ ਯਾਰ, ਦਸਤਾਰ ਕੋਈ ਗੱਲ ਨਹੀਂ, ਮੰਮੀ ਦਾ ਫੋਨ ਹੈ। ਦਸਤਾਰ ਬੱਧੀ ਯਾਰ, ਉਦਾਂ ਵੀ ਆਪਾਂ ਲੋਕਾਂ ਨੂੰ ਪੰਜ ਪੰਜ ਸੌ ਰੁਪਇਆ ਦਿੰਨੇ ਆ, ਆਪਾਂ ਵੀ ਸਿੱਖੀ ਸਰੂਪ।
ਹਾਂ, ਪੰਜ ਸੌ ਰੁਪਏ ਦੇ ਲੱਗੇ ਜੇ।
ਓਏ ਯਾਰ ਤੂੰ ਸ਼ੁਦਾਈ, ਤੈਨੂੰ ਟੈਗ ਨਾ ਹੋ ਜਾਏ ਕਿਤੇ। ਮੈਂ ਕਹਿੰਦਾ ਉਦਾਂ ਵੀ ਸਿੱਖੀ ਸਰੂਪ ਚ ਆਪਾਂ ਆਉਣਾ ਹੀ ਆ, ਤੇ ਫਿਰ ਕੀ ਹੋ ਗਿਆ, ਟਰਬਨ ਦਸਤਾਰ ਬੰਦੀ ਦੇ ਪੈਸੇ ਨਹੀਂ ਦੇਈਦੇ?
ਆਉਣਾ।
ਜੇ ਛੋਟਾ ਬੱਚਾ ਆਪੇ ਦਸਤਾਰ ਏਡੀ ਸੋਹਣੀ ਬੰਨੇ ਦੇ, ਇਹਦੇ ਇਹਦੇ ਤੋਂ ਅਸੀਂ ਸਿੱਖ ਲੈਣਾ।
ਅੱਛਾ, ਲੈ ਵੀ ਖੋਲ, ਚੱਲ ਪੰਜ ਸੌ ਰੁਪਏ ਲੈ, ਹੋਰ ਕੀ
ਆਹੋ, ਇੱਕ ਕੱਲਾ ਕੱਲਾ ਲੜ ਲਾ ਪੁੱਤ, ਕੱਲਾ ਕੱਲਾ ਲੜ ਲਾ।
ਸਰ, ਸ਼ੀਸ਼ੇ
ਹਾਂ, ਕੱਲਾ ਕੱਲਾ ਲੜ ਖੋਲ ਪੁੱਤ, ਖੋਲ ਪੁੱਤ, ਲੜ ਤੇ ਖੋਲ ਮੇਰਾ ਪੁੱਤਰਾ, ਇਹ ਕਿਹੜੀ ਗੱਲ ਆ, ਲੜ ਤੇ ਖੋਲ ਮੇਰਾ ਪੁੱਤ, ਸ਼ੀਸ਼ਾ ਲਿਆ ਦੇਣੇ ਤੈਨੂੰ, ਇਹ ਕਿਹੜਾ ਗੱਲ ਆ।
ਸ਼ੀਸ਼ਾ ਸ਼ੀਸ਼ਾ ਵੀ ਦਵਾਂਗੇ ਸ਼ੀਸ਼ਾ। ਨਵਾਂ, ਓਏ ਨਵਾਂ ਸ਼ੀਸ਼ਾ ਲੈ ਗਿਆ ਨਾ।
ਲੈ ਫੋਨ ਕੈਮਰਾ ਖੋਲ ਤੂੰ, ਸ਼ੀਸ਼ਾ ਅੱਗੇ ਕੈਮਰਾ ਹੁੰਦਾ ਵਾ, ਦੋ ਫੋਨ ਰੱਖ ਦੇ ਤੇ ਗਾੜੀ। ਤੁਸੀਂ ਗੱਲਾਂ ਪਤਾ ਕਰੀਏ, ਕੋਈ ਗੱਲ ਨਹੀਂ। ਦਸਤਾਰ ਬੰਦੀ ਹੋ ਗਈ ਅੱਜ, ਇਹ ਕਿਹੜੀ ਗੱਲ, ਵਧੀਆ ਗੱਲ, ਖੁਸ਼ੀ ਮਿਲਦੀ ਸਾਨੂੰ। ਅਸੀਂ ਵੀ ਬੱਚਿਆਂ ਨੂੰ ਕਵਾਂਗੇ ਕਿ ਤੁਸੀਂ ਜਿਹੜੇ ਪੰਜਾਹ ਰੁਪਏ ਸੌ ਰੁਪਏ ਦਿੰਦੇ ਜੇ, ਤੇਰੇ ਵਰਗੇ ਹੁਣ ਤੂੰ ਸਪੈਸ਼ਲ ਫੰਕਸ਼ਨ ਤੇ ਜਾਣਾ ਹੋਵੇ, ਤੂੰ ਪੈਸੇ ਦਿੰਦਾ ਤੇ ਤੂੰ ਵੀ ਤੂੰ ਸਿੱਖ।
ਸਰ, ਵੈਸੇ ਤੇ ਬੰਨ ਲੈਣਾ।
ਹੋ ਟੁੱਟਿਆ ਸ਼ੀਸ਼ਾ ਦਿਲ ਦਾ ਨੀ ਅਸੀਂ ਕੀਚਰ ਕੀਚਰ ਹੋਏ,
ਕੀਚਰ ਕੀਚਰ ਰੋਏ।
ਆਹ ਵੇਖੋ, ਬੰਨ ਦੇਣਾ ਹੁਣੇ।
ਤੇਰੀਆਂ ਯਾਦਾਂ ਵਤਨ ਤੇ ਚਿੱਟੀਆਂ ਫੋਟੋ ਤੱਕ ਰੋਏ।
ਕਹਿ ਦੇ ਨੀ ਤੂੰ ਹਾਰ ਗਈ, ਨੀ ਤੂੰ ਹਾਰ ਗਈ, ਅਸੀਂ ਜਿੱਤ ਗਏ ਖਿਡਾਰਨੇ, ਛੱਡਿਆ ਵੀ ਪੱਲੇ ਸਾਡੇ ਕੁਝ ਨਾ, ਫੁੱਲਾਂ ਦੀ ਇਹ ਕੱਚੀਏ ਵਪਾਰ ਨੇ, ਕੰਡਿਆਂ ਦੇ ਪਾਸ ਸਾਨੂੰ ਤੋਲਣਾ।
ਨਹੀਂ, ਮੈਂ ਨਹੀਂ ਹਾਰਨਾ।
ਤੇ ਜੇ ਉਦੋਂ ਕਹਿੰਦਾ ਕਿ ਪੰਜਾਹ ਰੁਪਏ ਦੇ ਕੇ ਬਣਾਈ ਹੈ ਡੈਡੀ ਨੇ ਬੱਧੀ, ਗੱਲ ਖਤਮ ਹੋਈ ਨਹੀਂ। ਇਹ ਤੋਂ ਐਗਜ਼ਾਮਪਲ ਇਹ ਹੁੰਦਾ ਵੀ ਇੱਕ ਝੂਠ ਨਾਲ ਤੁਹਾਨੂੰ ਸੌ ਝੂਠ ਮਾਰਨਾ ਪੈਂਦਾ ਜੀ।
ਉਹ ਹੱਲੇ ਵੀ ਇਹੀ ਕਹਿੰਦਾ ਮੈਂ ਬੰਨਿਆ।
ਉਹ ਕਹਿੰਦਾ ਮੈਂ ਪਰਨਾ ਆਪੇ ਬੱਧਾ। ਮੈਂ ਕਿਹਾ ਜੇ ਵਧੀਆ, ਜੇ ਜੇ ਅਸੀਂ ਕੈਮਰੇ 'ਚ ਕਹਿ ਦਿਆ ਵਲੌਗ ਅਸੀਂ ਖੋਲ ਲੈਣਾ, ਉਦੋਂ ਦਾ ਪਰਨਾ ਬੰਨ੍ਹ ਲੈ, ਰੁਪਈਆ ਪੰਜ ਸੌ ਨਾਮ।
ਉਹ ਹੱਲੇ ਵੀ ਇਹੀ ਕਹੀ ਜਾਂਦਾ। ਪੰਜ ਸੌ ਨਾਮ।
ਹਾਂ ਵਧੀਆ, ਅੱਗੋਂ ਤੋਂ ਹੋਰ ਸਿੱਖੇ। ਉਹ ਕੀ ਰੱਖਣਾ ਦੇ ਕੋਲ? ਆਹ ਸ਼ਾਰ ਆ ਸ਼ੀਸ਼ਾ ਹੀ ਆ, ਲੈ ਕਿਉਂ ਸ਼ੀਸ਼ਾ ਹੀ ਆ?
ਸ਼ੀਸ਼ਾ।
ਸ਼ੀਸ਼ਾ ਕੀ ਕਰ ਰਹੀ? ਉਹ ਕਲੀਅਰ ਸ਼ੀਸ਼ਾ ਸਗੋਂ। ਟਾਈਮ ਲਾ ਲਾ, ਇੰਨਾ ਟਾਈਮ ਥੋੜੀ ਲੱਗਦਾ ਜੇ ਆਪੇ ਪਰਨਾ ਬੱਧਾ ਹੈ ਨਾ। ਜਿਹੜਾ ਵੇਖੋ, ਜਿਹੜਾ ਬੰਦਾ ਆਪਣੇ ਘਰ ਦੀਆਂ ਪੌੜੀਆਂ ਚੜ੍ਹਦਾ ਨਾ, ਮੇਰੀ ਗੱਲ ਸੁਣੋ, ਫਾਰ your information, ਬਿਨਾਂ ਲੈਟ ਤੋਂ ਉਹਦੇ ਪੈਰ ਉੱਥੇ ਹੀ ਆਉਣੇ ਆ।
ਉਹ ਬਿਨਾਂ ਲਾਈਟ ਤੋਂ ਵੀ ਚੱਲ ਜੂਗਾ।
ਤੇ ਜੇ ਕਿਸਮਤ ਮਾੜੀ ਹੋਵੇ ਤੇ ਸੌ ਵਾਟ ਦੇ ਬਲਬ ਦੇ ਵਿੱਚ ਅੰਦਰ ਚਾਰ ਬੱਤੀਆਂ ਬਾਥਰੂਮ ਦੀਆਂ ਜਗਦੀਆਂ ਹੋਣਗੀਆਂ ਤੇ ਚੂਲਾ ਟੁੱਟ ਜਾਣਾ। ਜੇ ਇਹਦੇ ਪਰਨਾ ਬੰਨ੍ਹਦਾ, ਇਹ ਟਾਈਮ ਨੋਟ ਲਾ, ਟਾਈਮ ਲਾ, ਤਿੰਨ ਮਿੰਟ ਦਾ ਟਾਈਮ ਦੇ, ਤਿੰਨਾਂ ਮਿੰਟਾਂ 'ਚ ਪਰਨਾ ਬੰਨੂਗਾ। ਤਿੰਨ ਮਿੰਟ ਬੜੇ ਹੁੰਦੇ ਆ। ਉਹ ਪ੍ਰਿੰਸ ਪੱਗ ਵਾਲਾ ਜਿਹੜਾ ਇੱਕ ਮਿੰਟ ਦੇ ਵਿੱਚ ਦੋ ਪੱਗਾਂ ਬੰਨ੍ਹਦਾ ਹੀ ਬੰਨ੍ਹਦਾ ਨਾ, ਜਾਂਦਾ ਤੂੰ।
ਸਾਰੇ ਹੋਰ ਕੋਈ ਜਾਂਦੇ ਆ।
ਆ ਮੁੰਡਾ ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ, ਸੂਟਾ ਨਾ ਲਾਉਂਦਾ ਹੋਵੇ, ਸਿਰਮੇ ਨਾ ਜਾਂਦਾ ਹੋਵੇ, ਪਰ ਇਹੋ ਜੇ ਨਾ ਲੱਭੀ ਪ੍ਰਾਹੁਣਾ ਮਾਏ ਮੇਰੀਏ। ਇਹ ਲੜਕਾ ਸ਼ਰਾਬ ਛੱਡ ਗਿਆ, ਕਰੀ ਥੋੜਾ ਜਕਾਰਾ ਛੱਡ ਦੋ ਉਹਦੇ ਨਾਲ।
ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਜਕਾਰੇ ਵਾਲੀ ਤੇ ਗੱਲ ਹੀ ਨਹੀਂ ਸੀ।
ਬਹੁਤ ਦਾਰੂ ਘਟਾ ਗਿਆ ਹੁਣ ਇਹ ਨਾ ਰਾਗ ਦੇ ਪੀਂਦਾ ਫੜਿਆ ਜਾਵੇ ਤੇ। ਹਾਂ ਘਟਾ ਦੇ ਥੋੜੀ ਥੋੜੀ ਬੰਨ ਡਰ ਥੋੜਾ।
ਨਹੀਂ ਯਾਰ, ਉਹ ਚੀਜ਼ ਨਹੀਂ।
ਉਹ ਵੈਸੇ
ਉਸਤਾਦ ਜੀ, ਸ਼ੀਸ਼ਾ ਛੋਟਾ।
ਆ ਸਾ ਇਹਨੂੰ ਬਾਹਰ ਲੈ ਜੀ, ਲੈ ਜਾਓ, ਬਾਹਰ ਲੈ ਜਾਓ, ਬਾਹਰ ਲੈ ਜਾਓ।
ਚੱਲ ਬਾਹਰ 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 ਲਾ, ਬਾਹਰ ਬਾਹਰ ਲਾ, ਆਇਆ ਬਾਹਰ।
ਬਾਹਰ ਆਇਓ ਉਸਤਾਦ ਜੀ ਨੂੰ ਵੱਡੇ ਸ਼ੀਸ਼ੇ ਲੱਗੇ।
ਰੋਕ ਦੇ, ਟਾਈਮ ਰੋਕ ਦੇ, ਟਾਈਮ ਰੋਕ ਦੇ, ਆਇਆ ਬਾਹਰ ਆਇਆ। ਪੂਣੀ ਵੀ ਕਰਾ ਦਿੰਦੇ। ਪੂਣੀ ਕਰਾ ਦਈਏ।
ਨਹੀਂ ਨਹੀਂ।
ਉਹ ਪਰਨਾ ਕਿੱਧਰ ਨੂੰ ਚਲ ਗਿਆ ਵੇ।
ਫਿਰ ਤਾਂ ਬੰਦ ਆ।
ਆ
ਇਹ ਲੈ ਕੇ ਜਾਏਗਾ ਸਾਰੀ ਹੋ ਜਾਏਗਾ।
ਓਏ ਉਦਾਂ ਦੇ ਦਾਂਗੇ ਪੁੱਤ, ਪਿੱਛੋਂ ਵੇ ਕਿੱਧਰ ਨੂੰ ਜਾਣ ਡਿਆ। ਟਾਈਗਰ ਦਾ ਪੰਗੇ ਦੱਸ ਓਏ ਓਏ, ਇਹਨੇ ਪਤਾ ਹੋਊ ਆਪੇ ਆਪੇ ਪਤਾ ਹੋਊ ਇਹਨੇ।
ਉਸਤਾਦ ਜੀ, ਮੈਨੂੰ ਨਹੀਂ ਲੱਗਦਾ ਵੱਜਾ ਹੋਊਗਾ।
ਕੀ?
ਉਸਤਾਦ ਜੀ, ਮੈਨੂੰ ਨਹੀਂ ਲੱਗਦਾ ਵੱਜਾ ਹੋਊਗਾ।
ਉਹ ਪਰਨਾ ਤੇ ਸੌਖਾ ਬੜਾ, ਇਹਨੇ ਉਸੇ ਵੇਲੇ ਹੀ ਐ ਕਰਕੇ ਬੰਨ੍ਹਣਾ ਸੀ ਪਰਨਾ।
ਆ
ਪਰ ਮੈਂ ਕਰਾ ਦੇਣਾ ਵਾਰੀ ਵਾਰੀ ਬਸ।
ਉਹ ਜਿਸ ਤਰ੍ਹਾਂ ਵਾਲਦੇ ਉਹਨਾਂ ਉਹਨਾਂ ਸਾਰਿਆਂ ਵੱਲ ਲੈਣਾ।
ਆ ਇੰਨਾ ਕਣਾ ਪਰਨਾ ਨਿੱਕਾ ਜਿਹਾ।
ਤੇ ਨਿਆਣੇ ਨਾ ਫੁਕਰੀਆਂ ਬੜੀਆਂ ਮਾਰ ਜਾਂਦੇ ਆ।
ਤੂੰ ਵੀ ਲਪੇਟਾ ਹੀ ਮਾਰਿਆ।
ਆ ਮੈਂ ਵੀ ਸਕੂਲ ਆਈ ਕਹਿੰਦਾ ਮੈਂ ਬਾਪ ਬਣ ਗਿਆ।
ਮੈਂ ਤਾਂ ਉਦਾਂ ਹੀ ਬੇਟਾ ਮਾਰਿਆ, ਮੋਦੀ ਹੈ ਮੇਰਾ ਬੰਦਾ।
ਜਾਂ ਸਿੱਧਾ ਹੁਣ ਯਾਰ ਮੈਨੂੰ ਕੋਈ ਕਵੇ, ਮੈਂ ਕਹਾਂ ਨਹੀਂ ਯਾਰ ਬਣਾਇਆ, ਇਹ ਵੀ ਕਹਿੰਦਾ ਫਿਰ ਕੀ ਹੋ ਗਿਆ।
ਹਾਂ।
ਇਹ ਇਹ ਤੋਂ ਉਦਾਹਰਨ ਇਹ ਆ ਵੀ ਸਾਹਿਲ ਇੱਕ ਝੂਠ ਨਾਲ ਤੁਹਾਨੂੰ ਕਿੰਨਾ ਝੂਠ ਬੋਲਣਾ ਪੈਂਦਾ
ਪਾਪੜ ਮਿਲਦੇ ਸੌ, ਇਹ ਚੂਨਾ ਚੋਲ ਪਾਪੜ ਮਿਲਦੇ ਆ।
ਲੰਘ ਜਾ ਕੇ।
ਹੈ।
ਮਾਰੇ ਇਹ ਤੇ ਇਹ ਤੇ ਝੂਠ ਬੋਲੇ ਤੇ ਬੜੇ ਝੂਠ ਬੋਲਣੇ ਪੈਂਦੇ ਆ।
ਸੌ ਪਾਪੜ।
ਹਾਂ ਤੇ ਜੇ ਜੇ ਸਾਨੂੰ ਆਉਂਦਾ ਕਹਿਣ ਦਾ ਉਸਤਾਦ ਜੀ ਡੈਡੀ ਨੇ ਬੱਧਾ ਜਦ ਬਣਾਇਆ,
ਇਹ ਗੱਲ ਮੈਂ
ਹਾਂ।
ਉਹ ਗੱਲ ਟੌਪਿਕ ਖਤਮ ਹੋ ਜਾਣਾ ਸੀ। ਹੁਣ ਵੇ ਕਦੀ ਕਹਿੰਦਾ ਸ਼ੀਸ਼ਾ ਲਿਆਓ, ਕਦੀ ਕਹਿੰਦਾ ਮੈਂ ਬਾਹਰ ਜਾਣਾ ਅੰਦਰ ਜਾਣਾ, ਤੇ ਹੁਣ ਨਾਲੇ ਵਲੌਗ ਬਣ ਡਿਆ।
ਆ ਸ਼ੌਂਕ ਨਾਲ ਬੰਨਿਆ ਉਹ ਗੱਲ ਵੱਖਰੀ ਤੇ ਸ਼ੌਂਕ ਨਾਲ ਬੰਨਿਆ ਵਧੀਆ ਗੱਲ ਆ।
ਆਹ ਮੁੰਡਾ ਜਿਹੜਾ ਕੱਲ ਕਹਿਣ ਇਧਰ ਆ, ਆਹ ਮੁੰਡਾ ਜਿਹੜਾ
ਆ
ਹਾਂਜੀ, ਆਹੀ ਹੈ।
ਆਹ ਮੁੰਡਾ ਇਹਨੂੰ ਕਹਿੰਦਾ ਬੈਲਟਾਂ ਫਿਰ ਉਹਨੂੰ ਕੋ ਆਪਣੇ ਘਰੋਂ
ਲਾਈਵ ਲਾਈਵ ਦੇ ਵਿੱਚ ਇਹਨੇ ਸ਼ੁਰੂਆਤ
ਐਨੇ ਐਨੇ ਸ਼ੁਰੂਆਤ ਕਰਾਈ ਸੀ ਬੈਲਟਾਂ ਦੀ।
ਪਕੌੜੇ ਪਕੌੜੇ ਖਾਂਦਾ ਨੇ, ਇਹਦੀ ਵੀਡੀਓ ਵੀ ਆ ਗਈ ਜੇ,
ਕਰੀ।
ਖਾਂਦਾ ਵਾ?
ਇਹਦੇ ਬੈਲਟ ਫਿਰ ਨਹੀਂ ਹੁਣ ਇੱਕ ਤਰੀਕ ਤੱਕ ਉਸ ਬਾਅਦ।
ਖਾਣਾ ਬੈਲਟ?
ਹਾਂ ਪਕੌੜੇ ਬਹੁਤ ਖਾਂਦਾ ਓਏ, ਸੌਂ ਖਾਣੇ ਤੇ ਪਕੌੜੇ ਖਾਂਦਾ ਰਿਹਾ।
ਪਕੌੜੇ ਖਾਂਦਾ ਵਾ? ਨਹੀਂ ਖਾਂਦਾ।
ਪੇਰੈਂਟ ਦੀ ਸੌਂ ਖਾ, ਝੂਠ ਨਾ ਬੋਲਿਆ ਕਰ, ਤੈਨੂੰ ਮੈਂ ਫੜ ਦੂੰ, ਇੱਕ ਸੱਚ ਬੋਲਾਂ।
ਅੱਜ ਕੱਲ
ਅੱਜ ਖਾਦੇ, ਅੱਜ ਹੀ ਖਾਦੇ,
ਆਏ,
ਅੱਜ ਕਮੈਂਟ ਦੀ ਸ਼ੁਰੂਆਤ ਕਰ।
ਇਹ ਤੇ ਲਾਈਵ ਹੋਣਾ ਪੈਣਾ, ਯਾਦ ਹੋਣੇ ਸਬਸਕ੍ਰਾਈਬ ਵਧਾ ਦੇਣੇ ਨਾਲ ਹੀ।
ਮੈਂ ਇੱਕ ਹੋਰ ਫੜਿਆ ਗਿਆ।
ਤੇਰੇ ਬੜੇ
ਨਹੀਂ, ਮੈਂ ਲੇਟ ਹੋ ਜਾਣਾ ਪਰ
ਉਹ ਕਿੱਦਾਂ ਵੇਖਣ ਦਿਆ, ਇਹਨੂੰ ਟਰੋਫੀ ਨਹੀਂ ਦਿੱਤੀ ਲੱਗਦਾ।
ਦਵਾ ਨਹੀਂ, ਉਹਦੀ ਟਰੋਫੀ ਬਣੀ ਪਈ ਹੈ, ਉਹਦੀ ਟਰੋਫੀ ਬਣੀ ਹੈ। ਮੈਸੇਜ ਦੇ ਕੋਈ ਇਧਰ YouTube ਤੇ, ਇਧਰ ਤੈਨੂੰ ਜਿਮ ਆ ਕੇ ਕੀ ਫਾਇਦਾ ਹੋਇਆ? ਇਧਰ YouTube blog 'ਚ ਮੈਸੇਜ ਦੇ ਕੋਈ ਅੱਜ ਦੀ ਯੂਥ ਨੂੰ,
ਬੋਲ ਕੁਛ, ਫਾਇਦਾ ਕੀ ਆ ਤੈਨੂੰ?
ਜਿਹੜੇ ਕਹਿੰਦੇ ਦਸ ਬਾਰਾਂ ਸਾਲ ਦੇ ਜਿਮ ਨਹੀਂ ਜਾਣਾ ਚਾਹੀਦਾ, ਤੈਨੂੰ ਦੱਸ ਕੀ ਫਾਇਦਾ ਹੋਇਆ ਜਿਮ ਆ ਕੇ?
ਉਸਤਾਦ ਜੀ, ਜਿਮ ਆ ਕੇ ਉਸਤਾਦ ਜੀ ਸਾਡੀ ਸਿਹਤ ਵਧੀਆ ਹੁੰਦੀ ਆ।
ਤੇਰੀ ਨੂੰ।
ਬੰਦੇ ਵੀ ਡੋਲਾ ਦੇ ਪੋਜੇ ਮਾਰੇ, ਡੋਲਾ ਦੇ ਪੋਜੇ ਮਾਰਿਆ ਗੱਲ।
ਡੋਲੇ ਵਾਲੇ
ਕਿੰਨੀ ਏਜ ਤੇਰੀ?
ਠੀਕ ਹੈ,
ਉਸਤਾਦ ਜੀ ਗਿਆਰਾਂ।
ਗਿਆਰਾਂ ਸਾਲ। ਆਪਾਂ ਹਾਈਟ ਵਧਾਉਣੀ ਹੋਰ ਚੰਗਾ। ਹਾਂ,
ਯਾਰ ਸੋ
ਹੋਰ ਸਾਹਿਲ ਮੈਸੇਜ ਦੇ, ਪਰ ਛੋਟਾ ਹੀ ਬਲੌਗ ਬਣਾਉਣਾ ਅੱਜ।
ਚਲ ਬੋਲ ਦੇ ਕੁਛ।
ਮੈਂ ਜੀ ਤਾਂ
ਮੈਂ ਕੀ ਦਵਾਂ?
ਜੋ ਮਰਜ਼ੀ
ਬੋਲਿਆ ਕਰ ਸਾਹਿਲ, ਇਦਾਂ ਨਾ ਫਿਰ ਕਰਿਆ ਕਰ।
ਫਿਰ ਤੂੰ ਕਹਿੰਦਾ ਮੇਰਾ ਗਲਾ ਸਹੀ ਕਰਾਓ, ਫਿਰ ਤੂੰ ਕਹਿੰਦਾ ਮੇਰਾ ਗਲਾ ਸਹੀ ਕਰਾਓ।
ਤੂੰ YouTube ਬਲੌਗਰ ਹੈਗਾ ਸਾਡਾ,
ਪੈਸੇ ਨਾ ਉਹ ਤਾਂ ਮੈਨੂੰ ਪਤਾ, ਮੈਂ ਪੈਸਿਆਂ ਬਾਰੇ ਹਾਂਜੀ
ਤੇਰੀ ਮਹੀਨੇ ਦੀ ਫੀਸ ਆ, ਇੱਕ ਮਹੀਨੇ ਜਿਮ ਲਾਉਣਾ ਬਸ।
ਫੀਸ ਇੱਕ ਮਹੀਨੇ ਦਿੱਤੀ ਉਹ?
ਵਾਹਿਗੁਰੂ
ਕਿਉਂ ਦੋ ਦੇਣੀ ਆ?
ਨੌ ਦੇਣੀਆਂ ਨੇ ਰੋਜ਼ਾ ਤੰਗ ਹੈਗਾ, ਹੱਥ ਤੰਗ ਹੈਗਾ ਥੋੜਾ ਜਿਹਾ।
ਆ ਤਾਂ ਬੱਚੇ ਰੋਂਦੇ ਤੇਰੇ,
ਹੱਥ ਤੰਗ, ਹੱਥ ਤੰਗ
ਕੁਆਰੇ ਵੀ ਰੋਂਦੇ, ਸੜੇ ਵੀ ਰੋਂਦੇ, ਵਿਆਹ ਵੀ ਰੋਂਦੇ, ਤਲਾਕੇ ਵੀ ਰੋਂਦੇ।
ਕਹਿੰਦਾ, ਹੱਥ ਤੰਗ
ਮੁੰਡੇ ਨੇ ਨਵੀਂ ਜ਼ਬਾਨ ਜੋ ਥੋੜਾ ਤੈ ਤੁਹਾਨੂੰ ਟਾਈਮ ਲੈਣਾ ਹੀ ਆ।
ਕੱਲ ਨਹੀਂ ਕਹਿੰਦਾ,
ਮੈਂ ਨਾ ਅੱਗੇ ਕਦੇ ਵੀ ਸ਼ਹੀਦਾਂ ਥੋੜੀ ਲੰਘਦਾ ਨਾ, ਮੈਨੂੰ ਪਤਾ ਨਹੀਂ ਮੈਂ ਬੇਕਰੀ ਕਦੇ। ਹੁਣ ਜਦੋਂ ਮੈਂ ਆਉਣਾ, ਜਿਸ ਤਰ੍ਹਾਂ ਤੂੰ ਸਾਡੇ ਕੋਲ ਆਉਣਾ, ਮੈਂ ਤੇਰੀ ਬੇਕਰੀ ਵੇਖ ਕੇ ਆਉਣਾ। ਹੁਣ ਵੀ ਨਿਕਲ ਜਾ ਮੁੰਡਾ ਹੀ ਉੱਥੇ, ਇੰਨਾ ਪ੍ਰੇਮ ਪੈ ਗਿਆ।
ਕੱਲ ਕੱਲ ਸੋਚਣ ਮੈਂ ਕੀ ਸੋਚਣ ਆ, ਕਹਿੰਦਾ ਮੈਂ ਸੋਚਣਾ ਆਪਣੀ ਦੁਕਾਨ ਨੂੰ ਉੱਪਰ ਲੈ ਕੇ ਜਾਣਾ ਥੋੜਾ ਜਿਹਾ।
ਮਤਲਬ ਬਿਜ਼ਨਸ ਬਿਜ਼ਨਸ ਵਧਾਉਣਾ ਹੈ, ਬਿਜ਼ਨਸ ਵਧਾਉਣਾ ਹੈ, ਜੈ ਬਿਜ਼ਨਸ ਲੈਵਲ ਵਧਾਉਣਾ ਹੈ।
ਵਾਹਿਗੁਰੂ, ਉੱਪਰ ਰਹਿਣਾ ਕਿਆ ਕਰ,
ਤੂੰ ਕਿਹਾ, ਤੂੰ ਹੈਗਾ ਉੱਪਰ ਲੈ ਕੇ ਜਾਣਾ ਸੀ, ਕਿਹਾ ਸੀ ਨਾ,
ਮੈਂ ਨਹੀਂ ਯਾਰ ਪਹਿਲਾਂ ਸੁਣਿਆ
ਪਰ ਜਿੰਨਾ ਕੰਮ ਹੈਗਾ ਨਾ ਤੇਰੇ ਮੰਮਾ ਜਿੰਨਾ ਕੁ ਦੱਸਦੇ, ਜਿੰਨਾ ਕਾਰੋਬਾਰ ਹੈਗਾ ਉਹਨਾਂ ਕੁ ਸਾਂਭ ਪਹਿਲਾਂ।
ਉਹ ਮੁਕਰ ਗਿਆ ਫਿਰ।
ਤੂੰ ਉਹਦੇ ਵਿੱਚ ਨਹੀਂ ਟਾਈਮ ਦਿੰਦਾ, ਉਹਨੂੰ ਸਾਂਭ ਪਹਿਲਾਂ। ਪਤਾ ਕੀ ਹੁੰਦਾ, ਹੁਣ ਮੇਰੀ ਸੋਚ ਹੁੰਦੀ ਕਿ ਮੈਂ ਵੀਹ ਜਿਮ ਖੋਲ ਦੇਣੇ, ਚਾਲੀ। ਹੁਣ ਮੇਰੀ ਕੀ ਸੋਚ, ਕਿਉਂ ਸੈਟੀਸਫਾਈਡ ਹੋਇਆ ਕਿ ਨਹੀਂ ਯਾਰ, ਵੱਡੇ ਵੱਡੇ ਜੋ ਦੀਸੇ ਲੋਕ ਤੇਰੇ ਕੋ ਵਿਆਪੇ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਰਾਮ ਲਿਵ ਲਾਈ। ਪੇਸ਼ੈਂਸ ਰੱਖ ਲਿਆ, ਸੰਤੋਖ ਰੱਖ ਲਿਆ, ਜਿਹੜੀ ਆਪਣੀ ਜਗ੍ਹਾ ਨਾ ਉਹ ਜਿਮ ਵੱਡਾ ਕਰਦੇ ਆ। ਆਹ ਤੀਜੀ ਮੰਜ਼ਿਲ ਤੇ ਹੁਣ ਆਪਾਂ ਹਾਲ ਬਣਾ ਦੇਣਾ, ਇਹ ਤਿੰਨ ਜਿਮ ਬਣ ਜਾਣੇ ਆ। ਐਵੇਂ ਕਿਰਾਏ ਦੀ ਜਗ੍ਹਾ ਲਈ ਜਾਣੀ ਆ, ਉਹ ਕਰ। ਹਾਂ, ਲੋਕਾਂ ਦੀ ਨਿਗਾਹ ਦੇ ਵਿੱਚ ਹੋ ਗਿਆ ਹੋਊਗਾ ਉਹ ਰਾਣੇ ਦੀ ਜਿਮ ਘਟ ਗਿਆ, ਉਹ ਹੋ ਗਿਆ, ਪਰ ਮੈਂ ਅੱਗੇ ਨੂੰ ਕੀ ਹੋ ਗਿਆ ਅਮੀਰ, ਪੈਸਾ ਪੱਖੋਂ ਨਹੀਂ, ਅਸੀਂ ਦਿਲ ਦੇ ਰਾਜੇ ਆ।
ਪੈਸੇ ਤਾਲੀ ਉਮਰ ਦੇ ਦਿਲੋਂ ਪਿਆਰ ਹੋਣਾ ਚਾਹੀਦਾ।
ਆ
ਹੈਂ।
ਕਿਆ ਡਾਇਲੌਗ ਮਾਰਿਆ ਇਹ ਆ ਸਾਹਿਲ ਗੁਪਤਾ। ਆ ਜਿੰਨਾ ਤੇਰੇ ਮੈਂ ਕਹਿ ਦੇਣਾ, ਤੇਰੇ YouTube ਦੇ ਵਿੱਚ ਵੀ ਤੇਰਾ ਕੰਮ ਬੜਾ ਵੱਧ ਜਾਣਾ ਈ। ਪਰ ਉਹ ਕਮਾਂਡੋ ਦਾ ਬੇੜਾ ਗਰਕ ਹੋ ਜਿਹੜਾ ਆ ਤੁਸੀਂ ਕੱਲ ਨਹੀਂ ਵਲੌਗ ਪਾਇਆ, ਬਾਈਆਂ ਮਿੰਟਾਂ ਦਾ ਵਲੌਗ ਆ ਤੇ ਗਿਆਰਾਂ ਮਿੰਟਾਂ ਦਾ ਪਾਤਾ।
ਕਹਿੰਦਾ ਮੈਂ
ਆਹੋ
ਗਿਆਰਾਂ ਮਿੰਟਾਂ ਦਾ ਵਾ।
ਆ ਸਾਰਾ ਵਲੌਗ ਕੱਟ ਗਿਆ ਵਿੱਚ
ਆਹੋ ਯਾਰ
ਜਿਹੜੀ ਪਹਿਲੀ ਹਾਈਲਾਈਟ ਸੀਗੀ, ਉਹ ਆਈ ਨਹੀਂ, ਹਾਈਲਾਈਟ ਆਈ ਨਹੀਂ ਅੱਗੇ।
ਆ, ਸਾਰਾ ਕੱਟ ਗਿਆ। ਆ ਮੈਂ ਅੱਜ ਆਪ ਪਾਇਆ, ਮੈਂ ਕਿਹਾ ਭਰਾ ਹਾਈਲਾਈਟ ਮੈਂ ਪਾਉਣੀ ਨਹੀਂ, ਵਲੌਗ ਹੀ ਆਪੇ ਪਾਲਿਆ ਕਰੂੰਗਾ। ਆਹ ਕੀਤਾ ਉਹਨੇ, ਉਹ ਮੈਂ ਇੰਨਾ ਵੱਡੇ ਥੰਬ ਬਣਾਇਆ, ਸਾਰਾ ਦੇ ਅੰਦਰਲਾ ਵਲੌਗ ਹੀ ਉਹ ਸਾਰਾ ਕੱਟ ਕੇ ਤੇ ਉਹ ਮਾੜਿਆ ਪਾਤਾ, ਫਿਰ ਵੀ ਪੰਜ ਸੌ ਚੱਲ ਗਿਆ, ਵਧੀਆ ਹੋ ਗਿਆ।
ਅੱਛਾ,
ਇਹ ਹੀ ਕਮਾਂਡੋ ਦੇ ਹਾਲ, ਪਤਾ ਨਹੀਂ ਕਿਹੜੇ, ਪਤਾ ਨਹੀਂ ਕਿੱਥੇ ਚੱਲ ਗਿਆ ਕੁੜੀ ਆ।
ਆਂਦੇ ਫੋਨ ਉਹਦੇ, ਫੋਨ ਆਉਂਦੇ ਉਹਦੇ।
ਮਤਲਬ ਪੰਜ ਵੀ ਤਾਂ ਬਹੁਤ ਜ਼ਿਆਦਾ।
ਇੱਕ ਆ ਇਧਰ ਆ, ਚਾਰ ਲੱਖ ਰੁਪਏ ਦਾ ਸਮਾਨ ਰੱਖਿਆ, ਵੀਹ ਹਜ਼ਾਰ ਸਬਸਕ੍ਰਾਈਬ ਆ, ਪੈਸਾ ਕੋਈ ਨਹੀਂ ਆਉਂਦਾ। ਇਹ ਬੰਦੇ ਨੂੰ ਵੇਖ ਲਓ, ਅੱਜ ਅੱਠ ਦਿਨ ਹੋ ਗਏ ਜੇ ਵੀਡੀਓ ਬਣਾਈ ਨੂੰ, ਅਜੇ ਤੱਕ ਇੱਕੋ ਵੀਡੀਓ ਐਡਿਟ ਨਹੀਂ ਹੋਈ। ਤੇ ਆਹ ਦਾਸ ਨੇ ਪੰਜ ਮਿੰਟ ਚ ਕਰ ਦਿੰਦਾ, ਪੰਜ ਮਿੰਟ ਦੇ ਵਿੱਚ।
ਭਾਜੀ ਐਡਿਟ
ਪਤਾ ਨਹੀਂ ਕੀ ਕਰਦੇ ਰਹਿੰਦੇ, ਕਦੀ ਜੀਜੂ ਕਦੀ
ਕਿਆ ਬਾਤ ਹੈ। ਆਹੋ, ਮੈਂ ਵੀ ਉਹੀ ਪੁੱਛਦਾ।
ਐਡਿਟ ਆ ਗਾਇਸ, ਐਡਿਟ ਹੈਗੀ ਆ, ਫੁੱਲ ਐਡਿਟ ਹੈਗੀ ਵੀਡੀਓ,
ਜੀਜੂ ਆ ਗਏ, ਕਦੀ ਇਹਦਾ ਕੀ ਐਡਿਟ ਕੀਤਾ ਤੂੰ ਵੇਹਣੇ? ਤੇਰੀ ਐਡਿਟ ਵੀ ਵੇਖਣੀ ਵੇਹਣੇ, ਕੀ ਕੀਤਾ ਤੂੰ ਐਡਿਟ ਵੇਹਣੇ ਆ।
ਫੁੱਲ ਐਡਿਟ ਹੈਗੀ ਆ।
ਨਹੀਂ ਨਹੀਂ, ਉਹ ਕਹਿੰਦਾ ਜੀਜਾ ਜੀ ਆਏ ਇਹ।
ਚੱਲ ਵੇਹਣੇ ਅੱਜ, ਕੋਈ ਨਹੀਂ। ਉਹ ਯਾਰ ਸਾਡੇ ਵੀ ਜੀਜੇ ਹੈਗੇ ਆ, ਅਸੀਂ ਭੈਣ ਖਾਨਾ ਬਦੋਸ਼ ਹੈਗੇ ਦੱਸ ਵੀ ਅਸੀਂ ਟੱਬਰ ਵਾਸਤੇ ਅਸੀਂ ਸੜਕ ਤੇ ਬਹਿੰਦੇ ਆ। ਇਹ ਮੇਰੇ ਤੋਂ ਵੱਡੀ ਰਿਸ਼ਤੇਦਾਰੀ ਕੋਈ ਦੱਸ ਦੇ, ਮੈਂ ਬਾਅਦ ਚ ਆਪਣਾ ਦੱਸਦਾ। How much your ਮਾਸੀ?
ਓ ਇੰਨਾ
ਤੇਰੀਆਂ ਕਿੰਨੀਆਂ ਮਾਸੀਆਂ?
ਇਹਦੀ ਆ ਓਏ ਪਿਆਰੀ ਮਾਟੀ।
ਏਤੀ ਆ।
ਇੱਕ ਹੀ ਆ, ਇੱਕ ਹੀ
ਏਟ
ਇਹ ਆ।
ਆ।
ਤੇਰੀਆਂ
ਟੂ ਮਾਸੀ, ਟੂ ਮਾਮਾ, ਵਨ ਭੂਆ।
ਇੱਕ
ਦੋ ਮਾਸੀ।
ਹੈ ਹੀ ਨਹੀਂ,
ਜਿੱਦਾਂ ਤੋਂ ਆਵੇ ਤਾਂ ਯਾਰ।
ਹੈ ਹੀ ਨਹੀਂ ਤੇ ਹੈ ਅੱਠ ਮਾਸੀਆਂ।
ਅੱਠ ਮਾਸੀਆਂ।
ਤਾੜੀਆਂ, ਨਾਨੇ ਵਾਸਤੇ ਤਾੜੀਆਂ।
ਤਾੜੀਆਂ।
ਮਾਈ ਨਾਨੂ ਆਹ ਕੀ ਉਹ ਉਹ ਕਹਿੰਦੇ ਨੇ ਕਹਿੰਦੀ
ਨਹੀਂ ਨਹੀਂ ਨਾ,
ਇਹਨਾਂ ਨੂੰ ਸੁਣਿਆ ਹੀ ਪਾਪਾ ਨੇ ਤੱਤ ਬਣਾ ਤੇਰਾ ਪਰ ਹੱਥ ਮਾਚੇ ਹੀ ਹੁੰਦੀ।
ਨਾਨੇ ਵਾਸਤੇ, ਨਾਨੀ ਵਾਸਤੇ ਤਾੜੀਆਂ।
ਆ, ਕਹਿੰਦਾ ਇੰਨਾ ਸੁਣਿਆ ਸੀ ਵੀ ਬਾਬਾ ਜੀ ਉਹਦੀ ਅੱਠ ਬ੍ਰਦਰ ਆ, ਅੱਠ ਮਾਸੀਆਂ ਵੀ ਹੁੰਦੀਆਂ ਵਾ।
ਮੁੰਡਿਆਂ ਦਾ ਪਤਾ, ਕੁੜੀਆਂ ਦਾ ਪਤਾ ਨਹੀਂ।
ਫੈਮਿਲੀ ਵੱਲੋਂ ਤਾਂ ਮੈਂ ਗੱਲਾਂ ਵੇਖੋ, ਅੱਜ ਵੀ ਕੋਈ ਕਹਿਣ ਦਾ ਸੀ ਤੁਹਾਨੂੰ ਕਿ ਬਾਕੀ ਖੁਸ਼ਖਬਰੀ ਦੇਵਾਂਗੇ। ਖੁਸ਼ਖਬਰੀ ਵੈਸੇ ਆ ਗਈ, ਮਹਾਰਾਜ ਕਿਰਪਾ ਨਾਲ ਸਸਪੈਂਸ ਰੱਖਣਾ, ਤੁਹਾਨੂੰ ਬੜੀ ਵੱਡੀ ਖੁਸ਼ਖਬਰੀ ਦੇਵਾਂਗੇ ਆਪਾਂ ਵੀ। ਕਿਰਪਾ ਬਹੁਤ ਵਧੀਆ ਹੋ ਗਈ ਆ, ਉਹ ਤਾਂ ਹੀ ਕਿਰਪਾ ਸਪੋਰਟਸ ਵਿੱਚੋਂ ਕਿਰਪਾ ਹੋਈ ਆ, ਉਹ ਤਾਂ ਹੀ ਹੋਈ ਆ ਵੀ ਸੰਗ ਵਧੀਆ ਹੋਵੇ, ਯਾਰ ਮਿੱਤਰ ਵਧੀਆ ਹੋਣ, ਮਿਹਨਤ ਹੋਵੇ।
ਹੂੰ
ਜੇ ਤੁਸੀਂ ਆਪਣਾ ਨਾਂ ਕਮਾਉਣਾ ਨਾ ਕਿਸੇ ਵੀ ਫੀਲਡ ਦੇ ਵਿੱਚ, ਤੁਹਾਨੂੰ ਮੈਂ ਇੱਕ ਵਲੌਗ ਦੇ ਵਿੱਚ ਦੱਸਦਾ, ਜੇ ਤੁਸੀਂ ਦੁਨੀਆ ਤੋਂ ਵੱਖਰੇ ਨਿੱਕੇ ਨਿਵੇਕਲੇ ਹੋਣਾ, ਨਾਮ ਬਣਾਉਣਾ, ਪੈਸਾ ਨਹੀਂ, ਪੈਸਾ ਤੇ ਬਹੁਤ ਆ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਰਾਜੇ ਕੋ ਬੜਾ ਪੈਸਾ। ਜੇ ਨਾਮ ਬਣਾਉਣਾ ਫਿਰ ਤੁਹਾਨੂੰ ਰਿਸ਼ਤੇਦਾਰੀਆਂ, ਘਰ-ਬਾਰ ਤੇ ਦੁਨੀਆਦਾਰੀ ਛੱਡਣੀ ਪੈਣੀ ਹੈ, ਸਿੱਧਾ ਹਿਸਾਬ।
ਠੀਕ ਹੈ।
ਤੇ ਜੇ ਤੁਸੀਂ ਕਹੋਗੇ ਮੈਂ ਬੈਲੈਂਸ ਰੱਖ ਲਾਂ, ਦੁਨੀਆਦਾਰੀ ਵੀ ਰੱਖ ਲਾਂ, ਰਿਸ਼ਤੇਦਾਰ ਵੀ ਰੱਖ ਲਾਂ, ਘਰ ਵੀ ਬਹਿ ਜਾ, ਬਾਹਰ ਨਾ ਨਿਕਲਾਂ, ਫਿਰ ਨਾਂ ਨਹੀਂ ਜੇ ਬਣਨਾ। ਜੇ ਡਾਲਰਾਂ ਵਾਂਗੂ ਨਹੀਂ ਸਾਡਾ ਨਾਂ ਚੱਲਦਾ, ਮੂਸੇਵਾਲੇ ਨੇ ਬੋਲੇ ਨਾ। ਇਹ ਗਾਣਾ ਸੁਣਾ ਕੋਈ ਵਧੀਆ ਜਿਹਾ,
ਮੈਨੂੰ ਆਂਦਾ ਨਹੀਂ ਕੋਈ ਪਾਣਾ।
ਕੋਈ ਇੰਗਲਿਸ਼ ਗਾਣਾ ਸੁਣਾਓ, ਬ੍ਰਾਜ਼ੀਲ ਸੁਣਾ ਦੇ, ਬ੍ਰਾਜ਼ੀਲ
ਉਹ ਭੰਗੜਾ ਆਂਦਾ ਰੋ, ਡਾਂਸ ਕਰਕੇ ਵਾਲੇ ਡਾਂਸ ਡਾਂਸ ਵੇਖਣ ਦੇ ਲੋਕੀ ਉਹਦੇ ਨਾਲ।
ਡਾਂਸ।
ਆਇਆ ਪਾ ਮੜਿਆ
ਨਹੀਂ ਕਰਦਾ ਹੁੰਦਾ ਬੜਾ ਵਧੀਆ।
ਆ।
ਓਏ ਤੂੰ ਉਹ ਕਰਨ ਲੱਗੇ ਟੈਂਗ
ਨਹੀਂ, ਪੰਜ ਸੌ ਰੁਪਏ ਲੈਂਦਾ ਡਾਂਸ ਸਿਖਾਉਣ ਦਾ।
ਉਹ ਪੱਗ ਵਾਲਾ ਕਿੱਧਰ ਗਿਆ?
ਟੈਂਗ ਵਾਲਾ ਉਹ ਲੱਗੇ।
ਉਹ ਪੱਗ ਵਾਲਾ ਪੰਜ ਸੌ ਕਿੱਥੇ ਗਿਆ?
ਓਹੋ
ਭਾਜੀ ਦੀ ਆਉਣਾ।
ਘਰ ਤੇ ਨਹੀਂ ਚਲਾ ਗਿਆ?
ਪੱਗ ਬੰਨਣ ਦੇ।
ਹੱਲੇ ਬੰਨੀ ਜਾਂਦੇ ਆ।
ਭਾਈ, ਉਹਨੇ ਬੱਦੀ ਨਹੀਂ, ਆਪੇ ਝੂਠ ਬੋਲਦਾ
ਅੱਧਾ ਘੰਟਾ ਹੋ ਗਿਆ ਮੈਨੂੰ
ਵੀ ਵੇ ਤੇ ਭੰਨੀ ਹੋਣੀ ਉਹਨੇ।
ਇਹ ਕਹਿੰਦਾ ਪੰਜ ਸੌ ਰੁਪਏ ਲੈਂਦਾ ਡਾਂਸ ਸਿਖਾਉਣ ਦਾ ਇੱਕ ਦਿਨ ਦਾ। ਸਿੱਖਣਾ ਕਿਸੇ ਨੇ?
ਨਹੀਂ
ਅੱਧਾ ਅੱਧਾ ਵਾਲਾ।
ਅੱਧਾ ਅੱਧਾ ਕਰ ਲੈ।
ਪਿਆ ਰਹਿਣੇ ਦੇ।
ਮਾੜਾ ਜਿਹਾ ਵਿਖਾ ਦੇ ਸਹੀ ਲੋਕਾਂ ਨੂੰ, ਸਿਖਾਣਾ ਕੀ, ਫੇਰ ਹੀ ਕੋਈ ਆਊਗਾ ਤੇਰੇ ਕੋਲ।
ਜਾਮਾ ਕਿ ਢੋਲ ਵਜਾਵਾਂ?
ਚੱਲ ਮਾੜਾ ਜਿਹਾ ਤੇ ਪਾ ਦੇ।
ਓਏ ਢੋਲਣਾ ਵੀ ਆ ਗਿਆ ਈ।
ਸੋ ਚੈਨਲ ਬਹੁਤ ਹੀ ਵਧੀਆ ਚੱਲ ਰਿਹਾ ਵਾ ਤੁਹਾਡੇ ਸਾਰਿਆਂ ਦੀ ਕਿਰਪਾ ਨਾਲ, ਤੇ ਤੁਸੀਂ ਆਪਣੇ ਯਾਰਾਂ ਦੋਸਤਾਂ ਤੱਕ ਇਹਨੂੰ ਸ਼ੇਅਰ ਕਰਦੇ ਰਿਹਾ ਕਰੋ ਤੇ ਆਪਣੇ ਯਾਰਾਂ ਦੋਸਤਾਂ ਦੇ ਫੋਨ ਫੜ ਫੜ ਕੇ ਸਬਸਕ੍ਰਾਈਬ ਵੀ ਕਰਨੇ ਹੈਗੇ ਆ, ਕਿਉਂਕਿ ਇਹ ਸਭ ਜ਼ਰੂਰੀ ਆ। ਤੇ ਇੱਕ ਚੀਜ਼ ਹੋਰ, ਘੰਟੇ ਨੂੰ ਜ਼ਰੂਰ ਦਬਾਇਓ ਕਿਉਂਕਿ ਘੰਟਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ।
ਉਹ। ਨਹੀਂ, ਇੱਕ ਤਾਂ ਡਰ ਹੀ ਜਾਂਦਾ।
ਐਨ ਨੂੰ ਕੀ ਹੋ ਗਿਆ?
ਕਹਿੰਦੇ ਜੇ ਕਿ ਬੰਦੇ ਦਾ ਕਿਰਦਾਰ ਜਾਣਨਾ ਹੋਵੇ ਨਾ, ਤੇ ਉਹ ਉਸਤਾਦ ਦੇ ਚੇਲੇ ਪੁੱਛ ਲਓ ਵੀ ਕਿੰਨੇ ਕੁ ਪੁਰਾਣੇ ਉਹਦੇ ਨਾਲ ਜੁੜੇ ਆ। ਤੇ ਜੇ ਕੋਈ ਬੰਦਾ ਕੰਮ ਕਰਦਾ ਹੋਵੇ, ਸੀੜੀ ਪੁੱਛ ਲਓ ਕਿੰਨਾ ਪੁਰਾਣਾ, ਤੇ ਜਿਹੜੇ ਦੋਸਤ ਹੋਣ ਇਹਦੇ ਵਰਗੇ ਸੱਜਣ ਮਿੱਤਰ, ਉਹਦੇ ਦੋਸਤ ਵੇਖੋ ਕਿੰਨੇ ਪੁਰਾਣੇ। ਮੇਰੇ ਖਿਆਲ ਨਾਲ ਸਾਲ ਬਾਅਦ ਦੋਸਤ ਚੇਂਜ ਕਰਦਾ ਹੋਊਗਾ ਬੰਦਾ, ਨਵੇਂ ਨਵੇਂ ਆ ਜਾਂਦੇ ਨੇ ਆ। ਤੇ ਪੰਜੀ ਪੰਜੀ ਪੰਜਾਹ ਪੱਚੀ ਸਾਲ ਸਾਡੀ ਸ਼ਾਗਿਰਦੀ ਨੂੰ ਬਰਕਰਾਰ ਹੋ ਗਏ ਆ। ਅੱਜ ਪੂਰੇ ਪੱਚੀ ਸਾਲ ਹੀ ਹੋਏ ਆ, ਤਾਂ ਹੀ ਆਇਆ ਏ ਪੱਚੀ ਸਾਲ।
ਬੋਡੀ ਵਿਖਾ ਲਓ, ਬੋਡੀ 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 ਤੇ ਵਿਖਾਣ।
ਬੋਡੀ ਉਹ ਠੰਡ ਲੱਗਣ ਦੀ ਉਹਨੂੰ, ਪਿੰਡ ਜਾਣਾ ਉਹਨੇ। ਅੱ- ਅੱਗੇ ਨਾ ਇਹਦੀ ਖੋਹ ਗਈ ਏ ਹੈ, ਫੋਨ ਖੋਲਿਆ ਵਿਚਾਰੇ ਦਾ।
ਕੀ ਫੋਨ ਖੋ ਲਿਆ? ਅੱਛਾ, ਮੈਂ ਕਿਹਾ ਹੈਗੇ ਘਰੇ ਉਹਨੂੰ।
ਹਾਂ, ਸਾਰੇ ਜਣੇ ਅਲਰਟ ਰਿਹਾ ਕਰੋ। ਵੇਖੋ, ਭਲਵਾਨੀ ਵੀ ਕਿਸੇ ਹੱਥ ਕੰਮ ਨਹੀਂ ਆਉਂਦੀ, ਉਹਨੂੰ ਮੌਕਾ ਹੀ ਨਹੀਂ ਦਿੱਤਾ। ਪੰਜ ਬੰਦੇ, ਦੋ ਮੋਟਰਸਾਈਕਲ।
ਉਹਨਾਂ ਦੇ ਮੂੰਹ ਸੁਣਾਉਂਦੇ, ਉਹਨਾਂ ਦੇ ਮੂੰਹ ਸੁਣਾਉਂਦੇ ਆ। ਭਾਈ ਸੁਣਾਓ ਕੀ ਹੈ?
ਚਲੋ ਦੱਸ ਵੀਰ ਕੀ ਆ ਥੋੜਾ ਰਾਈਡ ਰਾਤ ਸੁਣਾ
ਸੁਣਾਓ, ਸੁਣਾਓ ਕੀ ਹੈ?
ਕੁਝ ਨਹੀਂ ਹੋਣਾ ਕੀ।
ਹੁਣ ਆ ਗਈ।
ਦਸ ਦਸ ਮੜਿਆ ਕਿਤਰਾ ਫੋਨ ਅੱਗੇ ਵੀ ਅਲਰਟ ਰਿਹਾ ਕਰਨ।
ਹਾਂਜੀ। ਅੱਛਾ ਜੀ। ਮੈਂ ਜਾਣ ਡਿਆ ਭਾਈ ਪਿੰਡ ਵਾਲੀ ਸੜਕ ਤੇ ਰਾਤ ਸਾਢੇ ਦਸ, ਸਾਢੇ ਦਸ, ਹਾਂਜੀ।
ਰਾਤ ਸਾਢੇ ਦਸ ਹਨੇਰਾ ਜਾੜ।
ਤੇ ਪਿੱਛੋਂ ਮੋਟਰਸਾਈਕਲ ਇੱਕ ਦੀ ਲਾਈਟ ਜਗਣ ਦੀ ਸੀ, ਇੱਕ ਦੀ ਬੰਦ ਸੀ, ਇੱਕ ਤੇ ਤਿੰਨ ਜਾਣੇ ਸੀ ਤੇ ਇੱਕ ਤੇ ਦੋ ਜਣੇ।
ਹੂੰ ਹੂੰ
ਤੇ ਉਹਨਾਂ ਬਸ ਆਣ ਕੇ ਘੇਰ ਲਿਆ ਮੈਨੂੰ।
ਤੇਰਾ ਇੰਨਾ ਸਰੀਰ ਹੀ ਤੇ ਇੱਕਦਮ ਨਹੀਂ ਮਾਰਿਆ।
ਉਹ ਐੜੇ ਐੜੇ ਦਾਤਰ ਲਈ ਫਿਰਦੇ।
ਉਹ ਪਤਾ ਕੀ ਆ, ਮੌਕਾ ਨਹੀਂ ਮਿਲਿਆ। ਇਹ ਸਪੀਡ ਸਲੋ ਤੇ ਜਾਣ ਡਿਆ ਸੀ। ਹੁਣ ਪਿੱਛੇ ਮੋਟਰਸਾਈਕਲ ਆ, ਅੱਗੇ ਲਾਤਾ ਵਾ, ਤੇ ਬੰਦੇ ਨੇ ਦਾਤਰ ਹੈ, ਰਾਤ ਦਾ ਬੰਦਾ ਕੀ ਕਰੂਗਾ? ਤੇ ਵੇਖ ਲਓ, ਉਹਦਾ ਫੋਨ ਹੀ ਹੁਣ ਪ੍ਰੋਬਲਮ ਤੇ ਆਈ ਨਾ, ਤੇ ਦੋ ਸੌ ਰੁਪਈਆ ਹੈਗਾ ਵਿਚਾਰੇ ਕੋਲ, ਉਹ ਕੱਢਿਆ ਹੀ ਨਹੀਂ ਆ, ਕਾਗਜ਼ ਪੱਤਰ ਨਹੀਂ ਕੱਢਿਆ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੱਟ ਪਿੱਟ ਨਹੀਂ ਲੱਗੀ, ਮੋਟਰਸਾਈਕਲ ਖੋਹ ਲੈਂਦੇ, ਉਹ ਵੀ ਬਗੋਚਾ ਆਉਣਾ ਸੀ, ਕਿਉਂਕਿ ਮੋਟਰਸਾਈਕਲ ਇਹਦਾ ਥੋੜੀ ਚੋਰੀ ਹੋਇਆ, ਉਹ ਉਹ ਮੇਰਾ ਹੋਇਆ, ਫੋਨ ਇਹਦਾ ਥੋੜੀ ਚੋਰੀ ਹੋਇਆ, ਮੇਰਾ ਹੋਇਆ।
ਪਹਿਲਾਂ ਹੀ ਮਾਰ ਦਿੰਦੇ ਸਾਜੀ।
ਕਿਉਂਕਿ ਜੇ ਚੇਲਾ ਵਾ ਤੇ ਉਸਤਾਦ ਦਾ ਫਰਜ਼ ਆ, ਉਸਤਾਦ ਨੇ ਲੈ ਕੇ ਦੇਣਾ। ਹੁਣ ਸਾਡੇ ਕੋਲ ਜੰਮਿਆ, ਵੱਡਾ ਆ, ਅਸੀਂ ਵਿਆਹ ਕੀਤਾ, ਹੁਣ ਨਿਆਣੇ ਵੱਡੇ ਹੋ ਗਏ ਆ, ਕਿੱਡੇ ਕਿੱਡੇ ਮੁੰਡੇ ਤੋਂ ਉੱਚੇ ਹੋ ਗਏ ਆ। ਉਹਨਾਂ ਦਾ ਵੀ ਹੁਣ ਮੇਰੇ ਖਿਆਲ ਹੋਰ ਸਾਲ ਦੋ ਸਾਲਾਂ ਬਾਅਦ ਉਹਦਾ ਵਿਆਹ ਕਰ ਦੇਣਾ, ਸਮਝੇ? ਇਹ ਤੇਰੀ ਵੀ ਇੱਕ ਸੋਲਾਂ ਸਾਲ ਦੀ ਉਮਰ ਆ। ਦੱਸ, ਉਹ ਜਰਮਨ ਮੁੰਡਾ ਆਪਾਂ ਕਿੰਨੇ ਸਾਲ ਦੇ ਵਿੱਚ ਉਹਨੇ ਕਿੰਨੀ ਬੈਂਚ ਲਾਤੀ, ਦੱਸ
ਚੌਦਾਂ ਸਾਲ ਚ
ਕਿੰਨੀ ਬੈਂਚ ਲਾਉਂਦਾ ਹੁੰਦਾ ਸੀ?
ਉਹਨੇ ਲਾਤੀ ਹੋਈ ਇੱਕ ਸੌ ਪੰਜਾਹ ਸੱਠ ਕਿਲੋ ਲਾਤੀ।
ਚੌਦਾਂ ਸਾਲ ਦੀ ਉਮਰ ਉੱਲੂਆ। ਇਹ ਇਹ ਚ ਅਜੇ ਵੀ ਹੋਮ ਹੰਕਾਰ ਆ, ਅਜੇ ਉਹ ਨਹੀਂ ਹੈਗਾ ਇਹ ਨਾ
ਅੱਛਾ ਜੀ। ਨਹੀਂ, ਉਹ ਤੇ ਬਹੁਤ ਬੰਦਾ, ਉਹ ਤੇ ਬਸ ਐ ਹੀ ਰਹਿੰਦਾ ਹੁੰਦਾ ਸੀ।
ਐ ਰਹਿੰਦਾ ਹੀ। ਉਹਨੇ ਮੇਰੇ ਕਦੀ ਅੱਖ 'ਚ ਅੱਖ ਨਹੀਂ ਪਾਈ ਗਈ, ਏਦਾਂ ਰਹਿਣਾ ਉਹਨੇ। ਤੇ ਜੇ ਅਸੀਂ ਵਿਆਹ ਤੇ ਚੱਲ ਜਾਣਾ, ਮੈਂ ਕਹਿਣਾ ਜਰਮਨ ਟਰੇ ਰਸਗੁੱਲਿਆਂ ਦੀ ਅੱਧੀ ਅੱਧੀ ਖਾਂਦਾ ਜਦੋਂ ਮੈਂ ਕਹਿਣਾ
ਅੱਧੀ ਅੱਧੀ ਖਾ ਗਿਆ।
ਚਿਕਨ ਕਿੰਨਾ ਕਿੰਨਾ ਖਾਏਗਾ ਦੱਸ?
ਉਹ ਤੇ ਐਡ ਹੀ ਕਰਾ ਜਾਂਦਾ।
ਤਿੰਨ ਤਿੰਨ ਕਿਲੋ।
ਤੇ ਉਹਨੇ ਏਦਾਂ ਰਹਿਣਾ ਏਦਾਂ। ਮਤਲਬ ਕਿ ਮੇਰੇ ਕੋਲ ਛੇ ਸਾਲ ਰਿਹਾ, ਉਹਨੇ ਮੇਰੀ ਅੱਖਾਂ ਅੱਖਾਂ ਪਾਈ ਗੱਲ ਨਹੀਂ ਕੀਤੀ। ਮਤਲਬ ਕਿ ਰਿਕਾਰਡ ਆ, ਭਾਵੇਂ ਚਲੋ ਅੱਜ ਵੀ ਉਹ ਰਿਸਪੈਕਟ ਕਰਦਾ, ਕਦੀ ਫੋਨ ਆ ਜਾਂਦਾ ਥੋੜਾ ਸ਼ੀਸ਼ੀ ਲ- ਹੋਵੇ ਜਦੋਂ ਉਦੋਂ ਫੋਨ ਕਰਨਾ। ਅਦਰਵਾਈਜ਼ ਜੇ ਸ਼ਾਗਿਰਦੀ ਕੀਤੀ ਹੈ ਨਾ ਤੇ ਮੈਂ ਜਰਮਨ ਦੀ ਉਧਾਰ ਦੇਣਾ ਨਾ ਵੀ ਸ਼ਾਗਿਰਦੀ ਉਹਨੇ ਕੀਤੀ ਆ, ਤੇ ਦੁਨੀਆ ਵੇਖਦੀ ਹੁੰਦੀ ਵੀ ਆ ਬੰਦਾ ਕੋਈ ਆ ਮੁੰਡਾ ਵਾ ਅੱਡਾ ਅੱਡਾ ਵਾ। ਇਸ ਕਰਕੇ ਸੰਭਾਲ ਕੇ ਰੱਖ, ਅਜੇ ਤਾਂ ਕੁਛ ਵੀ ਨਹੀਂ ਹੈਗਾ, ਅਜੇ ਤੂੰ ਕੋਈ ਇਹ ਲਾਈਨ 'ਚ ਵੀ ਨਹੀਂ ਹੈਗਾ। ਜਾਂ ਜਿਹਨੇ ਕੱਪੜੇ ਪਾਏ ਨਾ, ਜਦੋਂ ਮੈਂ ਹੁਣੇ ਨੇ ਕੱਪੜੇ ਲਵਾਇਆ ਨਾ, ਤੂੰ ਵੇਖ ਕੇ ਪਾਗਲ ਹੋਏ ਨਾ, ਇਹ ਉਹ ਬੰਦਾ ਵਾ।
ਤਦੇ ਤਾਂ ਮੈਂ ਕਹਿ ਰਿਹਾ।
This is the forty-six. ਇਹ ਚੀਜ਼ਾਂ, ਇਹ ਹੰਕਾਰ ਨਹੀਂ ਕਰਨਾ। ਸਰ ਮੈਂ ਪਾਵਰ ਚੈੱਕ ਕਰਨ ਡਿਆ, ਮੈਂ ਉਹ ਕਰਨ ਡਿਆ, ਇਹ ਕਰਨ ਡਿਆ। ਜਿਹੜਾ ਅੱਜ ਵਲੌਗ ਪੈ ਗਿਆ ਇਹਨੂੰ ਜ਼ਰੂਰ ਰਾਤ ਨੂੰ ਵੇਖਿਓ, ਇਹਦੇ ਵਿੱਚ ਸਾਰਾ ਕੁਝ ਇਹੋ ਹੀ ਆਪਾਂ ਗੁਰਗਿਆਨ ਦੀਆਂ ਗੱਲਾਂ ਹੀ ਕੀਤੀਆਂ ਵਾ।
ਪੈ ਗਿਆ, ਪੈ ਗਿਆ, ਪੈ ਗਿਆ।
ਨੀਵੇਂ ਹੋ ਕੇ ਰਹਿਣਾ। ਜਦੋਂ ਸ਼ਾਮੀ ਆਇਆ ਤੂੰ ਕਿਹਾ ਸਰ ਕੀ ਲਾਈਏ, ਮੈਂ ਕਿਹਾ ਬੇਟਾ ਅੱਠ ਵਜੇ ਆਇਓ, ਮੱਥਾ ਟੇਕਦੇ ਗੋ। ਤੁਸੀਂ ਇੱਕ ਘੰਟਾ ਇੱਥੇ ਪੰਗੇ ਲੈਂਦੇ ਰਹੇ, ਹੁਣ ਫੇਰ ਅੱਠ ਵਜੇ ਮੇਰਾ ਸਿਰ ਖਾਣ ਡਏ। ਪੌਣੇ ਦਸ ਹੋ ਗਏ ਆ, ਮੈਂ ਇਹਦੇ ਸ਼ੋਲਡਰ ਲਾਉਣੇ ਆ, ਮੈਂ ਕਦੋਂ ਲਾਉਂਗਾ, ਕਦੋਂ ਘਰ ਜਾਊਂਗਾ, ਕਦੋਂ ਸੌਂਗਾ? ਮੇਰੀ ਕੋਈ ਲਾਈਫ ਨਹੀਂ ਹੈ, ਮੇਰੀ ਲਾਈਫ ਇੱਕ ਲੋਹਾ ਹੀ ਆ ਬਸ। ਬਾਕੀ ਮੈਸੇਜ ਦੇ ਵਿੱਚ ਹੈਗਾ ਜੇ, ਜੇ ਕਿਸੇ ਨੇ ਨਾਂ ਭਰਾਉਣਾ ਜੇ, ਕੁਛ ਕਰਨਾ ਜੇ, ਘਰ ਬਾਹਰ ਛੱਡਣੇ ਪੈਣੇ ਜੇ, ਮਾਸੀਆਂ, ਭੂਆ, ਚਾਚੀਆਂ, ਤਾਈਆਂ, ਫੁੱਫੜ ਇਹ ਘਟਾਉਣੇ ਪੈਣੇ ਜੇ, ਰਿਸ਼ਤੇਦਾਰੀਆਂ ਛੱਡਣੀਆਂ ਪੈਣੀਆਂ ਜੇ, ਫਿਰ ਨਾ ਹੋਣਾ ਜੇ। ਇਦਾਂ ਪੁੱਤ ਨਾਂ ਨਹੀਂ ਬਣਦੇ ਸਿਲਵਰ ਦੀਆਂ ਚੈਨੀਆਂ ਪਾ ਕੇ, ਚਾਂਦੀ ਦੀਆਂ ਚੈਨੀਆਂ ਪਾ ਕੇ। ਸਿੰਪਲ ਰਿਹਾ ਕਰ, ਪਾਟੇ ਕੱਪੜੇ ਪਾਇਆ ਕਰ, ਠੀਕ ਆ? ਜੇ ਗੁੜਤੀ ਲੈਣੀ ਨਾ, ਗੁੜਤੀ ਕੋ ਤਗੜਾ ਹੋਣਾ ਸੀ ਤਾਂ ਭਾਈ ਦੇ ਪੈਰੀਂ ਹੱਥ ਲਾ, ਇਹ ਤੈਨੂੰ ਸਮਝ ਵੀ ਆਸ਼ੀਰਵਾਦ ਹੀ ਇਹਨਾਂ ਦਾ ਹੀ। ਹਾਂ, ਇਹ ਇਹ ਉਸਤਾਦਾਂ ਦੇ ਉਸਤਾਦ ਆ, ਜਸਪ੍ਰੀਤ ਭਾਜੀ ਹੈਗੇ ਨਾ, ਉਹ ਵੀ ਇਹਦਾ ਚੇਲਾ, ਰੰਧਾਵਾ ਸਾਹਿਬ ਵੀ ਇਹਦੇ ਚੇਲੇ ਆ। ਇਹ ਉਹਨਾਂ ਸਾਰਾ ਸੀਨੀਅਰ ਹੈਗਾ। ਉਹ ਸਪੈਸ਼ਲ ਮੈਨੂੰ ਅੱਜ ਮਿਲਣ ਆਇਆ ਵਾ, ਇਹਨਾਂ ਨੂੰ ਮਿਲ ਕੇ ਤੇ ਚੱਲ ਜਾਣਾ ਪਿੰਡ, ਠੀਕ ਹੈ? ਬਾਈ ਸਾਹਿਬ ਪੋਜ ਮਾਰ, ਸੋਲਾਂ ਸਾਲ ਦਾ ਵੀ ਹੈ, ਤਾੜੀਆਂ ਮਾਰੋ, ਖੁਸ਼ ਹੋ ਜਾਂਦਾ ਨਾਲ ਕਹਿੰਦਾ। ਜੁੱਤੀਆਂ ਖਾਣ ਤੋਂ ਬਾਅਦ, ਸ਼ੀਸ਼ੀਆਂ ਪੀਣ ਤੋਂ ਬਾਅਦ ਅੱਸੀ ਵੀ ਹੋ ਗਈ ਕਲੀਅਰ, ਨੱਬੇ ਵੀ ਹੋ ਗਈ, ਪਚਾਨਵੇਂ ਵੀ ਹੋ ਗਈ। ਇੱਕ ਵਾਅਦਾ ਕੀਤਾ ਸੀ, ਦਿਨ ਵਿੱਚ ਦਸ ਪਏ ਆ, ਕਿਤੇ ਉਹ ਕੰਮ ਨਾ ਹੋ ਜਾਏ, ਕਰ ਕਰ ਵਾਅਦੇ ਨਹੀਂ ਤੂੰ ਵਾਅਦਿਆਂ ਤੋਂ ਮੁੱਕਰੀ, ਦੱਸ ਕਿਹੜੀ ਸਜ਼ਾ ਤੈਨੂੰ ਲਾਈਏ ਵੈਰ ਨੇ। ਸੌ ਬੈਂਚ ਬੈਸਟ ਕਰੂਗਾ, ਲੱਗਣੀ ਨਾ ਲੱਗਣੀ ਉਹ ਬਾਅਦ ਦੀ ਗੱਲ ਆ। ਜੋ ਆਪਾਂ ਕਮਿਟਮੈਂਟ ਕੀਤੀ ਸੀ, ਇੱਕ ਹਫਤਾ ਜੇ ਲੈਫਟ ਪਿਆ ਵਾ, ਫਿਰ ਵੀ ਇਹਨੇ ਸੌ ਪਾਤੀ ਲੜਕੇ ਨੇ, ਇੱਕ ਵਾਰੀ ਤਾੜੀ ਮਾਰ ਦੋ।
ਦਸ ਪੰਦਰਾਂ ਪੰਦਰਾਂ
ਮੈਂ ਇਹਦੀ ਕਲੈਰਿਟੀ ਵੇਖੀ ਤੂੰ, ਪਤਾ ਨਹੀਂ ਭਰਾਵਾ ਸਾਨੂੰ ਤਾਂ ਚੁਕਾਉਣ ਲੱਗੇ ਡਰ ਆ ਜਾਂਦਾ ਹੀ ਕੋਈ ਬਣੇ ਨੇ ਕਿੱਧਰ ਨੂੰ ਲੈ ਨਹੀਂ ਆ। ਲਾ ਦੋ ਯੂਰ।
ਪੂਰਾ ਬੰਦੇ।
ਦਹਾੜ ਵੇਖੀ ਭਾਜੀ ਹੁਣ।
ਹਾਂ,
ਉਹ ਫਿਰ
ਕੰਪੀਟੀਸ਼ਨ 'ਚ ਹੋਵੇ ਪਹਿਲਾ ਪ੍ਰਾਈਜ਼ ਇਹਨੂੰ ਹੀ ਮਿਲਣਾ।
ਅੱਧੀ ਲੱਗ ਗਈ, ਅੱਧੀ ਇੱਥੇ ਰੱਖਣੀ ਸੀ, ਇੱਥੇ ਰੱਖੀ ਆ, ਜਾਣੀ ਕਿ ਇੰਨੀ ਕੁ ਰਹਿ ਗਈ ਆ। ਕਿੰਨੇ ਪਰਸੈਂਟ ਲੱਗੀ ਅੱਜ?
ਥੋੜੀ ਰਹਿ ਗਈ।
ਆਹ ਆਪ ਲੱਗ ਗਈ ਆ।
ਕੱਲ ਬੈਲਟਾਂ ਬੜੀਆਂ ਵੱਜੀਆਂ ਸੀ ਨਾ।
ਨਹੀਂ ਲਾਦ ਨਹੀਂ ਇਹਨੇ।
ਦੋ ਬੈਲਟਾਂ ਹੋਰ ਦੁਬਾਰਾ ਖਾ, ਫੇਰ ਵੱਜੂਗੀ।
ਉਹ ਜਾ ਯਾਰ, ਤੂੰ ਮਾਰਨਾ ਹੀ ਕਰਦੇ ਵਲੌਗ ਦੇ ਵਿੱਚ ਕਮੈਂਟ ਬੜੇ। ਟਾਈਮ ਕਿੰਨਾ? ਪੰਦਰਾਂ ਦਿਨ।
ਪੰਦਰਾਂ ਦਿਨਾਂ 'ਚ ਕੰਪਲੀਟ।
ਜੇ ਨਾ ਹੋਈ ਤੇ
ਦੋਸਤ ਆਜੀ ਆਸ਼ੀਰਵਾਦ ਦੇਣਗੇ ਤੇ।
ਐਰ ਕੀ ਨਾ ਇਹਨੂੰ ਸਵਿਮਿੰਗ ਪੂਲ ਦੇ ਵਿੱਚ ਖਾ ਕੇ ਬੈਲਟਾਂ ਖੜਨੀਆਂ, ਪਾਣੀ 'ਚ ਬੈਲਟਾਂ ਮਾਰਨੀਆਂ।
ਤਾਜੀ ਵਾਇਰਲ ਹੁੰਦੇ ਆ।
ਬਾਕੀ ਉਤਰਾ ਕਿਸੇ ਨੇ ਸੇਵਾ ਕਰਨੀ ਹੋਵੇ ਨਾ, ਦਸ ਕੁ ਬੈਲਟਾਂ ਦੀ ਸੇਵਾ ਕਰ ਲਓ ਜੇ ਕਿਸੇ ਨੇ ਕਰਨੀ ਹੋਵੇ। ਮੇਰੇ ਕੋਲ ਬੈਲਟਾਂ ਖਤਮ ਹੋ ਗਈਆਂ ਨੇ, ਕਿਉਂਕਿ ਮੇਰੇ ਕੋਲ ਬਾਰਾਂ ਬੈਲਟਾਂ ਸੀ, ਬਾਰਾਂ ਟੁੱਟ ਗਈਆਂ। ਜੇ ਕੋਈ ਸਪੋਰਟ ਦਾ ਦਾਨੀ ਸੱਜਣ ਵੀਰ ਬੈਲਟਾਂ ਦੇਣੀਆਂ ਚਾਹੁੰਦਾ ਹੋਵੇ, ਪੰਦਰਾਂ ਬੈਲਟਾਂ ਮੈਨੂੰ ਭੇਜ ਦਿਓ, ਠੀਕ ਆ?
ਕੱਲ ਬੜੇ ਨੇ ਕਹਿੰਦੇ, ਕਹਿੰਦੇ ਪੰਜ ਬੈਲਟਾਂ ਮਾਰੋ ਪੰਜ ਸੌ ਰੁਪਇਆ। ਕਿਸੇ ਦਾ ਨਹੀਂ ਹੈ।
ਪਹਾੜੀਆ ਸਾਹਿਬ ਵਾਇਰਲ ਹੋ ਗਏ ਆ ਮਿੱਤਰੋ। ਮੁੰਬਈ ਤੋਂ ਕੁੜੀ ਨੇ ਵੀਡੀਓ ਭੇਜੀ ਮੈਨੂੰ ਪਹਾੜੀਆ ਸਾਹਿਬ ਦੀ।
ਹੈਂ?
ਆਹੋ, ਬੈਲਟਾਂ ਖਾਂਦੇ ਨੇ, ਬਹੁਤ ਵਾਇਰਲ ਹੋਏ।
ਇਹ ਕਹਦੇ ਅੱਧਾ ਕਿ ਮੈਂ ਬੱਧਾ ਤੇ ਡੈਡੀ ਸੈੱਟ ਕਰਨ ਕੋਈ ਨਾ ਕੋਈ ਕਹੇ ਮੰਨਣ ਨੂੰ ਨਹੀਂ
ਤੇ ਪਾਪਾ ਦੇ ਬਾਹਰ ਗਏ ਆ।
ਮੰਮੀ ਕੋ ਕਰਾ ਲਾ ਮਾੜਾ ਜਿਹਾ।
ਵੀ ਮਾੜਾ ਮੋੜਾ ਵਿੱਚ ਤੁਹਾਨੂੰ ਸੈੱਟ ਕੇ ਪਿੱਛੋਂ ਗਈ।
ਅੱਛਾ, ਇੱਧਰ ਵੇ ਘੁੰਮ ਜਾ। ਇਹ ਇਹ ਦੋ ਸੌ ਵਾਲਾ, ਦੋ ਸੌ ਵਾਲਾ ਹੈਗਾ।
ਚਲੋ ਫਿਰ ਵੀ ਆਪਾਂ ਕੋਈ ਨਹੀਂ, ਬੱਚੇ ਐਪਰੀਸ਼ੀਏਟ ਕਰਦੇ ਦਸਤਾਰ ਬੰਨ੍ਹਦੇ। ਓਏ ਉਹ ਨਹੀਂ ਗੱਲ ਯਾਰ, ਇਹ ਸੌ ਵਾਲਾ ਹੀ ਵੈਸੇ, ਚਲ ਦੋ ਸੌ ਦੇ ਦੇ। ਦਸਤਾਰ ਦਸਤਾਰ ਬੱਧੀ ਆ। ਬਾਕੀ ਚਲੋ ਹੋਰ ਵੀ ਟਰਾਈ ਕਰ, ਹੋਰ ਵਧੀਆ ਬੰਨਿਆ ਕਰ, ਅੱਗੇ ਨਾਲੋਂ ਹਾਈਟ ਗੇਨ ਕਰ। ਇਸ ਕਰਕੇ ਇਹਨੂੰ ਖੁਸ਼ੀ ਦੇ ਵਿੱਚ ਪੁੱਤ ਪੈਸੇ ਖਰਚਣੇ ਨਹੀਂ ਆ, ਇਹ ਸਾਂਭ ਕੇ ਰੱਖਣੇ ਆ। ਹੋਰ ਅੱਗੇ ਤੋਂ ਤੂੰ ਪੱਗ ਵਧੀਆ ਵਧੀਆ ਕਰਨੀ ਤੇ ਅਗਲੀ ਵਾਰੀ ਗਿਆਰਾਂ ਸੌ ਰੁਪਏ ਦੇਵਾਂਗੇ। ਅੱਗੇ ਜਕਾਰਾ ਛੱਡ ਬਹੁਤ ਸੋਹਣਾ।
ਜਕਾਰਾ ਛੱਡ ਜਾ ਨਾਲ।
ਪਰ ਬੋਲੇ ਸੋਹਣਿਆ।
ਓਏ ਖੁਸ਼ ਕਿੰਨਾ ਹੋ ਗਿਆ ਨੂੰ ਪਹਿਲਾਂ ਜੇਬ ਚ ਪਾ ਲਾ।
ਸਤਿ ਸ੍ਰੀ ਅਕਾਲ।
ਤਾਂ ਲੱਗਾ ਸੀ ਅੱਧੇ ਘੰਟੇ ਦਾ।